ਤੇ ਜੋ ਵੀ ਹੈ ਬਹੁਤ ਹੀ ਜ਼ਿਆਦਾ ਮਾੜਾ ਹੈ। ਤੇ ਜਦੋਂ ਵੀ ਆਪਾਂ ਵੀਡੀਓ ਬਣਾਉਂਦੇ ਹਾਂ ਤਾਂ social media ਦਾ ਸਹੀ ਵਰਤੋਂ ਹੈ ਜਿਹੜੀ ਉਹੀ ਕਰਨੀ ਚਾਹੀਦੀ ਹੈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਮੁੰਡੇ ਫੈਮਿਲੀ ਬਲੌਗਸ ਵਾਲਿਆਂ ਦਾ ਚੈਨਲ ਹੈ ਜਿਹੜਾ ਆ, ਉਹਨਾਂ ਦੇ ਘਰ ਦਾ ਕਲੇਸ਼ ਦੇਖੋ, ਉਹਨਾਂ ਦੀ ਜਾਨ ਨੂੰ ਹੋਇਆ ਇਹ ਖਤਰਾ। ਇਹ ਭੈਣ ਵੀਡੀਓਜ਼ ਬਣਾਉਂਦੀਆਂ ਨੇ ਤੇ ਤੁਸੀਂ ਇਹਨਾਂ ਨੂੰ ਦੇਖੋ ਵੀ ਜਿਹੜਾ ਇਹਨਾਂ ਨਾਲ ਪਹਿਲਾਂ ਕੋਈ ਪਰਿਵਾਰ ਦੇ ਵਿੱਚ ਮਾੜੀਆਂ ਹੁੰਦੀਆਂ ਸੀ, ਉਹਨਾਂ ਨੂੰ ਇਹਨਾਂ ਨੇ ਬਲੌਗਾਂ ਦੇ ਵਿੱਚ ਬਿਆਨ ਕਰਤਾ, ਜਾਣੀ ਕਿ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਹੈ ਜਿਹੜਾ ਬਹੁਤ ਜ਼ਿਆਦਾ ਪੈ ਗਿਆ। ਤੇ ਤੁਸੀਂ ਮੁੰਡੀ ਫੈਮਿਲੀ ਬਲੌਗਸ ਚੈਨਲ ਦੇ ਉੱਤੇ ਜਾ ਕੇ ਵੀ ਦੇਖ ਸਕਦੇ ਹੋ, ਇਹਨਾਂ ਨੇ ਵੀਡੀਓਜ਼ ਅਪਲੋਡ ਕੀਤੀਆਂ ਨੇ ਵੀ ਸਾਡੀ ਜਾਨ ਨੂੰ ਵੀ ਬਹੁਤ ਜ਼ਿਆਦਾ ਖਤਰਾ ਹੈ। Social media ਇੱਕ ਅਜਿਹਾ ਪਲੇਟਫਾਰਮ ਹੈ ਜਿੱਥੇ ਲੋਕਾਂ ਨੇ ਅਰਨਿੰਗ ਕੀਤੀ ਹੈ ਆਪਣੀਆਂ ਵੀਡੀਓਜ਼ ਅਪਲੋਡ ਕਰਕੇ, ਉੱਥੇ ਹੀ ਇਸਨੇ ਘਰਾਂ ਦੇ ਵਿੱਚ ਕਲੇਸ਼ ਹੈ ਜਿਹੜਾ ਪਵਾ ਦਿੱਤਾ ਹੈ। ਇਸ ਲਈ social media ਬਹੁਤ ਜ਼ਿਆਦਾ ਬਦਨਾਮ ਹੋ ਜਾਂਦਾ ਹੈ। Social media ਦੇ ਫਾਇਦੇ ਵੀ ਬਹੁਤ ਨੇ ਤੇ ਨੁਕਸਾਨ ਵੀ ਨੇ। ਜੋ ਨੁਕਸਾਨ ਹੋਇਆ ਆ ਤੁਹਾਡੇ ਸਾਹਮਣੇ ਹੀ ਹੈ, ਕਿਉਂਕਿ ਜਦੋਂ ਭੈਣ ਭਾਈ ਵਲੌਗ ਬਣਾਉਂਦੇ ਨੇ ਤਾਂ ਸੋਚ ਸਮਝ ਕੇ ਵੀਡੀਓ ਹੈ ਜਿਹੜੀ ਪਾਉਣ, ਉਸ ਤੋਂ ਬਾਅਦ ਇਹ ਜਿਹੜਾ ਟਾਈਮ ਆ ਆਪਾਂ ਨੂੰ ਨਾ ਦੇਖਣਾ ਪਵੇ। ਤੇ ਹੁਣ ਉਸ ਭੈਣ ਦੇ ਪਰਿਵਾਰ ਨੂੰ ਖਤਰਾ ਹੈ, ਉਹਨਾਂ ਨੇ ਵੀਡੀਓ ਸ਼ੇਅਰ ਕੀਤੀ ਸੀ। ਇਹ ਜੋ ਵੀ ਹੋ ਰਿਹਾ ਬਹੁਤ ਹੀ ਮਾੜਾ ਹੋ ਰਿਹਾ, ਇਸ ਦੇ ਨਾਲ ਪਰਿਵਾਰਾਂ ਦੇ ਵਿੱਚ ਫਰਕ ਪੈ ਰਹੇ ਨੇ ਅਤੇ ਬੱਚਿਆਂ ਦੀ ਜਾਨ ਨੂੰ ਖਤਰਾ ਹੈ, ਜਿਹੜਾ ਬੈਰ ਦਿਨੋਂ ਦਿਨ ਵੱਧ ਰਿਹਾ ਹੈ। ਇਸ ਕਰਕੇ ਜੋ ਵੀ ਕੋਈ ਭੈਣ ਭਾਈ ਵੀਡੀਓ ਪਾਉਂਦਾ ਹੈ social media ਤੇ ਤਾਂ ਸੋਚ ਸਮਝ ਕੇ ਪਾਉਣੀ ਚਾਹੀਦੀ ਹੈ ਤੇ ਸੋਹਣੇ ਸੋਹਣੇ ਸ਼ਬਦਾਂ ਦਾ ਜਿਹੜਾ ਹੈ ਵਰਤੋਂ ਕਰਨੀ ਚਾਹੀਦੀ ਹੈ। ਇਹਨਾਂ ਵਿੱਚੋਂ ਕੌਣ ਸਹੀ ਹੈ ਤੇ ਕੌਣ ਗਲਤ, ਇਸ ਦੀ ਜਾਂਚ ਪੜਤਾਲ ਤਾਂ ਕੋਈ ਵੀ ਨਹੀਂ ਕਰ ਸਕਦਾ। ਹੋ ਸਕਦਾ ਹੈ ਇਹ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜਾਵੇਗਾ ਵੀ ਇਹਨਾਂ ਵਿੱਚੋਂ ਕੌਣ ਸਹੀ ਹੈ ਜਾਂ ਕੌਣ ਗਲਤ, ਇਸ ਦਾ ਅੰਦਾਜ਼ਾ ਤੁਸੀਂ ਖੁਦ ਹੀ ਲਗਾਓ। ਅੱਗੇ ਵੀਡੀਓ ਨੂੰ ਜ਼ਰੂਰ ਦੇਖੋ।
ਤੈਨੂੰ ਵੀਡੀਓ ਸ਼ੇਅਰ ਕੀਤੀ ਆ? ਤੈਨੂੰ ਵੀਡੀਓ ਸ਼ੇਅਰ ਕੀਤੀ ਆ ਕਿਸੇ ਨੇ? ਵੀਡੀਓ ਸ਼ੇਅਰ ਕੀਤੀ ਆ? ਦੱਸ, ਵੀਡੀਓ ਸ਼ੇਅਰ ਕੀਤੀ ਆ? ਚੱਲ ਤੂੰ। ਗਾਲਾਂ ਕਿਵੇਂ ਗਾਲ ਕਿਹਨੂੰ ਕੱਢੀ ਆ? ਤੂੰ ਗਾਲ ਕਿਹਨੂੰ ਕੱਢੀ ਆ?
ਥੱਲੇ ਕੱਢ ਦੇ ਨਾ ਤੂੰ, ਕੋਈ ਗੱਲ
ਨਹੀਂ ਉਧਰ ਤੂੰ ਗਾਲ ਕੱਢ ਕੇ ਨਹੀਂ ਗਿਆ, ਉਧਰ ਗਾਲ ਕੱਢ ਕੇ ਨਹੀਂ ਗਿਆ। ਕਿਹਨੂੰ ਕੱਢੀ ਆ? ਉਧਰ ਉੱਥੇ ਖੜ ਕੇ।
ਕਿਹਨੂੰ ਗਾਲ ਕੱਢੀ ਆ?
ਤੁਸੀਂ ਪਹਿਲਾਂ ਜਿਹੜੀ ਇੱਕ ਵੀਡੀਓ ਦੇਖ ਲਈ ਹੈ ਨਾ, ਵੀ ਉਹਦੇ ਬਾਰੇ ਮੈਂ ਬਾਅਦ ਚ ਗੱਲ ਕਰੂੰ ਵੀ ਉਹ ਕੀ ਹੋਇਆ, ਕਿਵੇਂ ਹੋਇਆ, ਸਾਡੇ ਤੇ ਅਟੈਕ ਹੋਇਆ ਜਿਹੜਾ ਅੱਜ, ਵੀ ਉਹ ਕਿਵੇਂ ਅਚਾਨਕ ਹੀ ਅਸੀਂ ਆਪਦੇ ਘਰੇ ਬੈਠੇ, ਉਹ ਵਾਲੀ ਤੁਹਾਡੇ ਨਾਲ ਬਾਅਦ ਦੇ ਵਿੱਚ ਗੱਲ ਕਰੂੰ ਟਾਈਮ। ਮੈਂ ਬਸ ਇੰਨੀ ਕੁ ਗੱਲ ਦੱਸਦਾ, ਮੈਨੂੰ, ਮੇਰੇ ਹਸਬੈਂਡ ਨੂੰ, ਮੇਰੇ ਦੋਨਾਂ ਬੱਚਿਆਂ ਨੂੰ, ਮੇਰੇ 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 ਘਰ ਨੂੰ, ਮੇਰੇ ਮਾਲ ਪਸ਼ੂ ਨੂੰ, ਸਾਡਾ ਕੁਛ ਵੀ ਸਾਡਾ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦੇ ਜ਼ਿੰਮੇਵਾਰ।
ਸਾਡੇ ਡੰਗਰਾਂ ਨੂੰ,
Social media ਦੇ ਉੱਤੇ ਜਿਵੇਂ ਜਿਵੇਂ ਲੋਕ ਵੀਡੀਓਜ਼ ਬਣਾ ਰਹੇ ਨੇ, ਉੱਥੇ ਹੀ ਘਰਾਂ ਦੇ ਵਿੱਚ ਕਲੇਸ਼ ਤੇ ਈਰਖਾ, ਜੋ ਵੀ ਹਿੰਸਾ ਏ, ਦੁਸ਼ਮਣੀਆਂ ਵੱਧ ਰਹੀਆਂ ਹਨ ਪਰਿਵਾਰਾਂ ਦੇ ਵਿੱਚ। ਜਦੋਂ ਵੀ ਆਪਾਂ ਕੋਈ social media ਤੇ ਵੀਡੀਓ ਅਪਲੋਡ ਕਰਦੇ ਹਾਂ ਤਾਂ ਸੋਚ ਸਮਝ ਕੇ ਵੀਡੀਓ ਆ ਜਿਹੜੀ ਹਰੇਕ ਨੂੰ ਬਣਾਉਣੀ ਚਾਹੀਦੀ ਹੈ, ਤਾਂ ਜੋ ਉਸ ਦਾ ਖਮਿਆਜਾ ਹੈ ਜਿਹੜਾ ਸਾਨੂੰ ਬਾਅਦ ਦੇ ਵਿੱਚ ਨਾ ਭੁਗਤਣਾ ਪਵੇ। ਇਹਨਾਂ ਤੋਂ ਵੀ ਉਹੀ ਗਲਤੀ ਹੋਈ ਹੈ।
ਇਹਨਾਂ ਦੋਵੇਂ ਧਿਰਾਂ ਦੇ ਵਿੱਚੋਂ ਕਿਹੜੀ ਧਿਰ ਸਹੀ ਹੈ ਤੇ ਕਿਹੜੀ ਗਲਤ, ਇਸ ਦਾ ਅੰਦਾਜ਼ਾ ਆਪਾਂ ਨਹੀਂ ਲਾ ਸਕਦੇ। ਜੋ ਵੀ ਹੈ ਬਹੁਤ ਹੀ ਜ਼ਿਆਦਾ ਮਾੜਾ ਹੈ ਤੇ ਜਦੋਂ ਵੀ ਆਪਾਂ ਵੀਡੀਓ ਬਣਾਉਂਦੇ ਹਾਂ ਤਾਂ social media ਦਾ ਸਹੀ ਵਰਤੋਂ ਹੈ ਜਿਹੜੀ ਉਹੀ ਕਰਨੀ ਚਾਹੀਦੀ ਹੈ।